ਅੱਜ ਦੇ ਇਸ ਐਪੀਸੋਡ ਦੇ ਵਿੱਚ ਸੰਤ ਰਾਮ ਉਦਾਸੀ ਜੀ, ਪੰਜਾਬੀ ਦੇ ਮਹਾਨ ਲੇਖਕ, ਸਮਾਜ ਦੇ ਦਰਦਾਂ ਨੂੰ ਕਲਮ ਰਾਹੀਂ ਸ਼ਬਦਾਂ ਦੇ ਜਾਲ ਵਿੱਚ ਪਰੋ ਕੇ, ਸ਼ਬਦਾਂ ਦੇ ਮਣਕਿਆਂ ਵਿੱਚ ਪਰੋ ਕੇ ਉਹ ਦੁਨੀਆ ਦੇ ਸਾਹਮਣੇ ਰੱਖਦੇ ਸਨ। ਸੰਤ ਰਾਮ ਉਦਾਸੀ ਜੀ ਇੱਕ ਉਹ ਸ਼ਖਸੀਅਤ ਜਿਨ੍ਹਾਂ ਨੇ ਜ਼ਿੰਦਗੀ ਦੇ ਸੱਚ ਨੂੰ ਆਪਣੀਆਂ ਕਵਿਤਾਵਾਂ ਦਾ ਹਿੱਸਾ ਬਣਾਇਆ, ਆਪਣੇ ਗੀਤਾਂ ਦਾ ਹਿੱਸਾ ਬਣਾਇਆ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਅਜਿਹੇ ਸਾਹਿਤਕਾਰ, ਕ੍ਰਾਂਤੀਕਾਰੀ ਕਵੀ ਅੱਜ ਕਿਤੇ ਨਾ ਕਿਤੇ ਉਹਨਾਂ ਲੋਕਾਂ ਵੱਲ ਵੇਖ ਰਹੇ ਨੇ, ਉਹਨਾਂ ਸਰਕਾਰਾਂ ਵੱਲ ਵੇਖ ਰਹੇ ਨੇ ਕਿ ਕਦੋਂ ਉਹਨਾਂ ਦੀ ਯਾਦ ਵਿੱਚ ਕੋਈ ਮਿਊਜ਼ੀਅਮ ਬਣੇਗਾ, ਕਦੋਂ ਉਹਨਾਂ ਦੀਆਂ ਲਿਖਤਾਂ ਨੂੰ ਲੋਕਾਂ ਦੇ ਵਿੱਚ ਲਿਜਾਇਆ ਜਾਏਗਾ ਔਰ ਕਦੋਂ ਉਹਨਾਂ ਦੇ ਨਾਮ ਨੂੰ ਕਿਤੇ ਨਾ ਕਿਤੇ ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚਾਇਆ ਜਾਏਗਾ। ਸਰਕਾਰਾਂ ਗੀਤ ਗਾ ਗਾ ਕੇ ਲੋਕਾਂ ਨੂੰ ਮਗਰ ਤਾਂ ਲਾਉਂਦੀਆਂ ਨੇ, ਪਰ ਇਹੋ ਜਿਹੇ ਕ੍ਰਾਂਤੀਕਾਰੀ ਲੇਖਕਾਂ ਲਈ ਉਹਨਾਂ ਕੀ ਕੀਤਾ ਹੈ, ਇਹ ਆਪਾਂ ਸਭ ਜਾਣਦੇ ਹਾਂ। ਜਿਨ੍ਹਾਂ ਸਰਕਾਰਾਂ ਨੇ ਹਿੰਮਤ ਕੀਤੀ ਹੈ ਉਹ ਮੁਬਾਰਕਬਾਦ ਦੀ ਪਾਤਰ ਵੀ ਨੇ, ਔਰ ਜੋ ਸਿਰਫ ਗੀਤਾਂ ਰਾਹੀਂ ਜਾਂ ਹੋਰ ਗੱਲਾਂ ਬਾਤਾਂ ਰਾਹੀਂ ਸਮਾਜ ਨੂੰ ਰਿਝਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਕਿਤੇ ਨਾ ਕਿਤੇ ਉਹਨਾਂ ਬਾਰੇ ਲੋਕ ਵੀ ਜਾਣਦੇ ਨੇ। ਸੰਤ ਰਾਮ ਉਦਾਸੀ ਜੀ ਦੇ ਜੀਵਨ ਤੇ ਆਪਾਂ ਨਜ਼ਰ ਮਾਰੀਏ ਤੇ ਇਹਨਾਂ ਦਾ ਜਨਮ ਵੀਹ ਅਪ੍ਰੈਲ ਉੱਨੀ ਸੌ ਉਨਤਾਲੀ ਨੂੰ ਰਾਏਸਰ, ਜ਼ਿਲ੍ਹਾ ਬਰਨਾਲਾ ਦੇ ਵਿੱਚ ਹੋਇਆ। ਪਿੰਡ ਦਾ ਨਾਮ ਹੈ ਰਾਏਸਰ। ਜੇਕਰ ਇਹਨਾਂ ਦੀ ਮਾਤਾ ਜੀ ਦੀ ਗੱਲ ਕਰੀਏ ਤੇ ਸ਼੍ਰੀਮਤੀ ਧੰਨ ਕੌਰ ਮਾਲਣ ਇਹਨਾਂ ਦੀ ਮਾਤਾ ਜੀ ਔਰ ਇਹਨਾਂ ਦੇ ਪਿਤਾ ਜੀ ਸਰਦਾਰ ਮਿਹਰ ਸਿੰਘ ਜੀ। ਔਰ ਜੇਕਰ ਇਹਨਾਂ ਦੀ ਆਪਾਂ ਜ਼ਾਤ ਦੀ ਗੱਲ ਕਰੀਏ, ਕਿਸ ਕਮਿਊਨਿਟੀ ਵਿੱਚੋਂ ਸੰਤ ਰਾਮ ਉਦਾਸੀ ਜੀ ਦਾ ਜਨਮ ਹੋਇਆ ਸੀ, ਵੈਸੇ ਤਾਂ ਆਰਟਿਸਟ ਦਾ ਕੋਈ ਦੀਨ, ਕੋਈ ਮਜ਼ਹਬ, ਕੋਈ ਧਰਮ ਨਹੀਂ ਹੁੰਦਾ ਹੈ, ਪਰ ਫਿਰ ਵੀ ਇਹਨਾਂ ਨੂੰ ਮਜ਼ਹਬੀ ਸਿੱਖ ਵਿੱਚੋਂ ਹੋਣ ਦਾ ਮਾਣ ਪ੍ਰਾਪਤ ਹੋਇਆ। ਇਹਨਾਂ ਦੇ ਭਰਾ ਗੁਰਦਾਸ ਸਿੰਘ ਘਾਰੂ, ਸਵਰਗੀ ਭੂਰਾ ਸਿੰਘ ਅਤੇ ਪ੍ਰਕਾਸ਼ ਸਿੰਘ ਘਾਰੂ ਤੇ ਗੁਰਦੇਵ ਸਿੰਘ ਕੋਇਲ ਇਹਨਾਂ ਦੇ ਭਰਾ ਸਨ, ਜਿਹੜੇ ਕਿ ਮਤਲਬ ਘਾਰੂ ਬਰਾਦਰੀ ਦੇ ਨਾਲ, ਗੋਤ ਦੇ ਨਾਲ ਸੰਬੰਧਿਤ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤੇ ਇਹਨਾਂ ਦੀਆਂ ਭੈਣਾਂ ਕਾਕੀ, ਘੁੱਕੋ ਤੇ ਨਿੱਕੋ। ਵਿੱਦਿਅਕ ਯੋਗਤਾ ਜੇਕਰ ਆਪ ਉਦਾਸੀ ਸਾਹਿਬ ਦੀ ਗੱਲ ਕਰੀਏ ਤੇ ਮੈਟ੍ਰਿਕ ਜੇ ਬੀ ਟੀ ਉੱਨੀ ਸੌ ਸੱਠ ਵਿੱਚ, ਤੇ ਇਹਨਾਂ ਦੀ ਪਤਨੀ ਨਸੀਬ ਕੌਰ। ਔਰ ਸੱਚਮੁੱਚ ਜਦੋਂ ਪਤਨੀ ਦਾ ਜ਼ਿਕਰ ਆਉਂਦਾ ਹੈ, ਪਰਿਵਾਰ ਦਾ ਜ਼ਿਕਰ ਆਉਂਦਾ ਹੈ, ਤਾਂ ਉਸ ਵੇਲਾ ਪਰਿਵਾਰ ਦੀ ਹੋਂਦ ਦਾ ਪਤਾ ਲੱਗਦਾ ਹੈ, ਪਰਿਵਾਰ ਨੂੰ ਕਿੰਨਾ ਕੁ ਪਿਆਰ ਇੱਕ ਦੂਜੇ ਨੂੰ ਕਰਦੇ ਸੀ, ਕਿੰਨਾ ਸਤਿਕਾਰ ਕਰਦੇ ਸੀ, ਇਹ ਸਾਰਾ ਕੁਝ ਉਸ ਤੋਂ ਪਤਾ ਲੱਗਦਾ ਹੈ। ਦੋਸਤੋ, ਇਹ ਮੇਰੇ ਬਹੁਤ ਹੀ ਅੱਛੇ ਦੋਸਤ ਨੇ ਜਗਮੋਹਨ ਸਿੰਘ ਸ਼ਾਹ ਰਾਏਸਰ। ਇਹ ਸਾਰੀ ਇਨਫੋਰਮੇਸ਼ਨ ਉਹਨਾਂ ਨੇ ਸਾਨੂੰ ਭੇਜੀ ਹੈ ਔਰ ਬਹੁਤ ਕੁਝ ਲਿਖਦੇ ਰਹਿੰਦੇ ਨੇ ਜਗਮੋਹਨ ਸਿੰਘ ਜੀ ਵੀ ਸੰਤ ਰਾਮ ਉਦਾਸੀ ਜੀ ਬਾਰੇ। ਔਰ ਮੈਨੂੰ ਵੱਡੀ ਸਭ ਤੋਂ ਜ਼ਿਆਦਾ ਖੁਸ਼ੀ ਹੈ ਕਿ ਉਹਨਾਂ ਦੀ ਯਾਦ ਦੇ ਵਿੱਚ ਇਹਨਾਂ ਨੇ ਨਾਟਕ ਵੀ ਪਿੰਡ ਵਿੱਚ ਕਰਵਾਏ ਨੇ। ਕਾਫੀ ਸਾਲ ਤੱਕ ਇਹ ਨਾਟਕ ਦੇ ਨਾਲ ਜੁੜੇ ਰਹੇ ਨੇ ਔਰ ਸੰਤ ਰਾਮ ਉਦਾਸੀ ਜੀ ਨੂੰ ਨਾਟਕਾਂ ਰਾਹੀਂ ਜਿਉਂਦਾ ਰੱਖ ਰਹੇ ਨੇ ਔਰ ਸੰਤ ਰਾਮ ਉਦਾਸੀ ਜੀ ਨੂੰ ਨਾਟਕਾਂ ਰਾਹੀਂ ਤਰੋਤਾਜ਼ਾ ਕਰ ਰਹੇ ਨੇ। ਇਹਨਾਂ ਦੀ ਪਤਨੀ ਬੀਬੀ ਨਸੀਬ ਕੌਰ ਔਰ ਬੱਚਿਆਂ ਦੀ ਗੱਲ ਕਰੀਏ ਤੇ ਸਵਰਗੀ ਇਕਬਾਲ ਸਿੰਘ ਔਰ ਉਸ ਤੋਂ ਬਾਅਦ ਇਕਬਾਲ ਕੌਰ, ਪ੍ਰਿਤਪਾਲ ਕੌਰ, ਕੀਰਤਨ ਕੌਰ ਤੇ ਮੋਕਮ ਸਿੰਘ ਇਹਨਾਂ ਦੀ ਇਹਨਾਂ ਦੇ ਬੱਚੇ ਸਨ। ਸਿਆਸੀ ਜਾਗ ਉੱਨੀ ਸੌ ਸੱਠ ਤੋਂ ਲੈ ਕੇ ਉੱਨੀ ਸੌ ਚੌਂਹਠ ਤੱਕ ਸੀ ਪੀ ਆਈ, ਉੱਨੀ ਸੌ ਚੌਂਹਠ ਤੋਂ ਉੱਨੀ ਸੌ ਉਣਹੱਤਰ ਤੱਕ ਸੀ ਪੀ ਐਮ ਤੇ ਉਸ ਤੋਂ ਬਾਅਦ ਉੱਨੀ ਸੌ ਉਣਹੱਤਰ ਤੋਂ ਨਕਸਲਬਾੜੀ ਲਹਿਰ ਵਿੱਚ ਉਦਾਸੀ ਜੀ ਪੈ ਗਏ। ਗ੍ਰਿਫਤਾਰੀਆਂ, ਨੈਚੁਰਲੀ ਜਦੋਂ ਕਿਸੇ ਵਿੱਚ ਆਪਾਂ ਨਕਸਲ ਮੂਵਮੈਂਟ ਦਾ ਹਿੱਸਾ ਬਣਦੇ ਹਾਂ ਤਾਂ ਗ੍ਰਿਫਤਾਰੀ ਪਹਿਲੀ ਵਾਰ ਗਿਆਰਾਂ ਜਨਵਰੀ ਉੱਨੀ ਸੌ ਇਕਹੱਤਰ ਨੂੰ, ਦੂਜੀ ਵਾਰ ਨਵੰਬਰ ਉੱਨੀ ਸੌ ਬਹੱਤਰ ਮੋਗਾ ਗੋਲੀ ਕਾਂਡ ਸਮੇਂ, ਤੀਜੀ ਵਾਰ ਜੂਨ ਉੱਨੀ ਸੌ ਪਝੱਤਰ ਐਮਰਜੈਂਸੀ ਵੇਲੇ, ਚੌਥੀ ਵਾਰ ਅਗਸਤ ਉੱਨੀ ਸੌ ਪਝੱਤਰ ਡੀ ਆਈ ਆਰ ਤਹਿਤ। ਔਰ ਇਹਨਾਂ ਨੂੰ ਮਤਲਬ ਉਸ ਲਹਿਰ ਦੇ ਦੌਰਾਨ ਇਹਨਾਂ ਦੀਆਂ ਤਕਰੀਬਨ ਜੇ ਆਪਾਂ ਗੱਲ ਕਰੀਏ ਤੇ ਚਾਰ ਵਾਰ ਇਹਨਾਂ ਦੀਆਂ ਗ੍ਰਿਫਤਾਰੀਆਂ ਜਿਹੜੀਆਂ ਉਹ ਹੋ ਚੁੱਕੀਆਂ ਨੇ। ਔਰ ਦੂਜੇ ਪਾਸੇ ਇਹਨਾਂ ਦੀਆਂ ਰਚਨਾਵਾਂ ਦੀ ਗੱਲ ਕਰੀਏ, ਜਿਹੜਾ ਮੇਨ ਆਪਣਾ ਇਹਨਾਂ ਦਾ ਹੈਗਾ ਕਿ ਕਿਸ ਤਰ੍ਹਾਂ ਦੇ ਗੀਤ ਲਿਖਦੇ ਸਨ, ਮਘਦਾ ਰਹੀਂ ਵੇ ਸੂਰਜਾ, ਕੰਮੀਆਂ ਦੇ ਵਿਹੜੇ, ਹੋਰ ਬਹੁਤ ਸਾਰੇ ਨੇ। ਔਰ ਇਹਨਾਂ ਦੀਆਂ ਰਚਨਾਵਾਂ ਹੈ ਲਹੂ ਭਿੱਜੇ ਬੋਲ, ਜਿਹੜੇ ਕਿ ਉੱਨੀ ਸੌ ਬਹੱਤਰ ਵਿੱਚ, ਅਗਨਦੂਤ ਪ੍ਰਕਾਸ਼ਨ ਤਪਾ ਸੈਂਤਾ ਉੱਨੀ ਸੌ ਸਤੱਤਰ ਵਿੱਚ, ਬਲਰਾਜ ਸਾਹਨੀ ਘਰੇਲੂ ਪੁਸਤਕ ਮਾਲਾ ਸ਼੍ਰੀ ਅੰਮ੍ਰਿਤਸਰ। ਇਹ ਇਹਨਾਂ ਦੀਆਂ ਰਚਨਾਵਾਂ ਔਰ ਨਾਲ ਹੀ ਇਹਨਾਂ ਦੇ ਚੌ ਨੁਕਰੀਆਂ ਸੀਖਾਂ ਉੱਨੀ ਸੌ ਅਠੱਤਰ ਵਿੱਚ, ਬਲਰਾਜ ਸਾਹਨੀ ਘਰੇਲੂ ਪੁਸਤਕ ਮਾਲਾ ਸ਼੍ਰੀ ਅੰਮ੍ਰਿਤਸਰ, ਲਹੂ ਤੋਂ ਲੋਹੇ ਤੱਕ ਉੱਨੀ ਸੌ ਅੱਸੀ, Indian People's Association North America. ਔਰ ਇੱਥੇ ਬਸ ਨਹੀਂ ਹੈ, ਰਿਕਾਰਡ ਹੋਏ ਤਵੇ, ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਤਵੇ ਚੱਲਿਆ ਕਰਦੇ ਸੀ ਕਾਲੇ ਰੰਗ ਦੇ, ਔਰ ਉਹ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਕੈਨੇਡਾ ਉਦਾਸੀ ਦੀ ਆਪਣੀ ਆਵਾਜ਼ ਦੇ ਵਿੱਚ ਅੱਠ ਗੀਤ ਜਿਹੜੇ ਰਿਕਾਰਡ ਕੀਤੇ ਗਏ ਸੀ, ਜਿਸ ਨੂੰ ਆਵਾਜ਼ ਖੁਦ ਸੰਤ ਰਾਮ ਉਦਾਸੀ ਜੀ ਨੇ ਦਿੱਤੀ ਸੀ। ਸਦੀਵੀ ਵਿਛੋੜਾ ਇੱਕ ਅਜਿਹਾ ਪਲ ਜਿਹੜਾ ਕਿ ਕੋਈ ਵੀ ਨਹੀਂ ਚਾਹੁੰਦਾ ਕਿ ਇਸ ਦੁਨੀਆ ਤੋਂ ਮਤਲਬ ਕੋਈ ਸਾਡਾ ਸਾਨੂੰ ਚਾਹਣ ਵਾਲਾ ਜਾਂ ਅਸੀਂ ਜਿਸ ਨੂੰ ਚਾਹੁੰਦੇ ਹਾਂ ਉਹ ਜਾਵੇ। ਛੇ ਨਵੰਬਰ ਉੱਨੀ ਸੌ ਛਿਆਸੀ ਹਜ਼ੂਰ ਸਾਹਿਬ ਤੋਂ ਵਾਪਸ ਆਉਂਦੇ ਮਨਮਾੜੂ ਸਟੇਸ਼ਨ ਨੇੜੇ ਰੇਲ ਗੱਡੀ ਵਿੱਚ ਇਹ ਹਾਦਸਾ ਵਾਪਰਿਆ। ਸੰਤ ਰਾਮ ਉਦਾਸੀ ਜੀ ਇੱਕ ਅਜਿਹੀ ਸ਼ਖਸੀਅਤ ਜਿਸ ਦੇ ਬਾਰੇ ਜਿੰਨਾ ਕੁਛ ਆਪਾਂ ਸੁਣੀ ਜਾਈਏ, ਪੜ੍ਹੀ ਜਾਈਏ, ਓਨਾ ਘੱਟ ਹੈ। ਜਗਮੋਹਨ ਸ਼ਾਹ ਰਾਏ ਸਰ ਜੀ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਨਫੋਰਮੇਸ਼ਨ ਭੇਜੀ। ਭਵਿੱਖ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਜੁੜੇ ਰਹਾਂਗੇ। ਔਰ ਦੋਸਤੋ, ਇਨਫੋਰਮੇਸ਼ਨ ਦਿੰਦਿਆਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ। ਸੰਤ ਰਾਮ ਉਦਾਸੀ ਲੋਕਾਂ ਦਾ ਕਵੀ ਸੀ, ਲੋਕਾਂ ਦੀ ਭਾਸ਼ਾ ਦੇ ਵਿੱਚ ਗੱਲ ਕਰਦਾ ਸੀ, ਲਿਖਤ ਲਿਖਦਾ ਸੀ ਔਰ ਅੱਜ ਸੰਤ ਰਾਮ ਉਦਾਸੀ ਜੀ ਦੇ ਲਿਖੇ ਹੋਏ ਗੀਤ ਸਾਡੇ ਕੰਨਾਂ ਵਿੱਚ ਅੱਜ ਵੀ ਆਹੇ ਬਗਾਹੇ ਪੈਂਦੇ ਨੇ ਔਰ ਸਾਡਾ ਕਦਮ ਉੱਥੇ ਦੀ ਉੱਥੇ ਰੁਕ ਜਾਂਦਾ ਹੈ। ਜੁੜੇ ਰਹੋ POSU-NAMA YouTube channel ਦੇ ਨਾਲ। ਜੈ ਭੀਮ, ਜੈ ਭਾਰਤ।